ਸ੍ਰੀ ਮੁਕਤਸਰ ਸਾਹਿਬ ਦੇ ਇੱਕ ਮੁਹੱਲੇ 'ਚ ਅਨਪੜ੍ਹ ਤੇ ਗਰੀਬ ਲੋਕਾਂ ਨੂੰ ਨਿੱਜੀ ਬੈਂਕ ਦੇ ਕੁਝ ਕਰਮਚਾਰੀਆਂ ਨਾਲ ਮਿਲ ਕੇ ਇਸ ਤਰ੍ਹਾਂ ਬੇਵਕੂਫ ਬਣਾਇਆ ਕਿ ਹੁਣ ਇਹ ਲੋਕ ਬਾਹਰੀ ਸੂਬਿਆਂ ਦੀ ਪੁਲਿਸ ਤੋਂ ਡਰ ਰਹੇ ਹਨ। ਦਰਅਸਲ ਮੁਹੱਲੇ ਦੀ ਜਾਣ ਪਛਾਣ ਵਾਲੇ ਇੱਕ ਨੌਜਵਾਨ ਨਾਲ ਇੱਕ ਨਿੱਜੀ ਬੈਂਕ ਦੇ ਕਰਮਚਾਰੀ ਆਏ ਤੇ ਇਹਨਾਂ ਦੇ ਖਾਤੇ ਖੋਲ੍ਹ ਗਏ। ਖਾਤਿਆਂ ਨਾਲ ਮਿਲਣ ਵਾਲੀ ਬੈਂਕ ਕਿੱਟ ਵੀ ਉਸ ਨੌਜਵਾਨ ਨੇ ਆਪ ਹੀ ਰੱਖ ਲਈ, ਜਿਸ 'ਚ ਏਟੀਐਮ ਆਦਿ ਸਨ। ਕਰੀਬ ਇੱਕ ਮਹੀਨੇ ਬਾਅਦ ਇਹਨਾਂ ਖਾਤਾ ਧਾਰਕਾਂ ਨੂੰ ਪੰਦਰਾਂ ਸੌ ਪੰਦਰਾਂ ਸੌ ਰੁਪਏ ਨਗਦ ਦਿੱਤਾ ਗਿਆ। ਕਰੀਬ ਛੇ ਮਹੀਨਿਆਂ ਬਾਅਦ ਮੁਹੱਲੇ 'ਚ ਪਲਵਲ ਦੀ ਪੁਲਿਸ ਆਈ ਅਤੇ ਇੱਕ ਖਾਤਾ ਧਾਰਕ ਬਾਰੇ ਪੁੱਛਗਿੱਛ ਕਰਨ ਲੱਗੀ। ਮੁਹੱਲਾ ਵਾਸੀਆਂ ਨੇ ਜਦੋਂ ਪੁਲਿਸ ਤੋਂ ਜਾਣਕਾਰੀ ਲਈ ਤਾਂ ਉਹਨਾਂ ਦੱਸਿਆ ਕਿ ਖਾਤੇ 'ਚ ਦੁਬਈ ਤੋਂ ਦੋ ਨੰਬਰ ਦੇ ਪੈਸੇ ਦਾ ਲੈਣ ਦੇਣ ਹੋਇਆ ਹੈ। ਇਹ ਸੁਣ ਮੁਹੱਲਾ ਵਾਸੀ ਖਾਤਾ ਧਾਰਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਜਦ ਉਸ ਨੌਜਵਾਨ ਦੇ ਰਿਸ਼ਤੇਦਾਰ ਤੋਂ ਆਪਣੀਆਂ ਬੈਂਕਾਂ ਕਿੱਟਾਂ ਮੰਗਾਈਆਂ ਤਾਂ ਉਹਨਾਂ ਨੂੰ ਬੈਂਕ ਕਾਪੀਆਂ ਤੇ ਚੈੱਕ ਬੁੱਕਾਂ ਫੜਾ ਦਿੱਤੀਆਂ, ਪਰ ਏਟੀਐਮ ਨਹੀਂ ਦਿੱਤੇ ਗਏ। ਜਦੋਂ ਖਾਤਾ ਧਾਰਕਾਂ ਨੇ ਨਿੱਜੀ ਬੈਂਕ ਦੀ ਸ਼੍ਰੀ ਮੁਕਤਸਰ ਸਾਹਿਬ ਦੇ ਤੇ ਬਰੀਵਾਲਾ ਬ੍ਰਾਂਚ 'ਚ ਜਾ ਕੇ ਆਪਣੇ ਖਾਤਿਆਂ ਦੀਆਂ ਸਟੇਟਮੈਂਟਾਂ ਕਢਵਾਈਆਂ ਤਾਂ ਇਹਨਾਂ ਖਾਤਿਆਂ 'ਚ ਲੱਖਾਂ ਰੁਪਏ ਦਾ ਲੈਣ ਦੇਣ ਦੁਬਈ ਵਿਖੇ ਹੋਇਆ ਸੀ। ਉਧਰ ਬੈਂਕ ਦੇ ਅਧਿਕਾਰੀ ਕੈਮਰੇ ਸਾਹਮਣੇ ਕੁਝ ਨਾ ਬੋਲ ਕੇ ਸਿਰਫ ਇੰਨਾ ਕਹਿੰਦੇ ਹਨ ਕਿ ਉਹਨਾਂ ਦੇ ਕਰਮਚਾਰੀਆਂ ਨੇ ਇਸ ਕਿਸੇ ਦੇ ਰੈਫਰੈਂਸ ਤੇ ਇਹ ਖਾਤੇ ਖੋਲ੍ਹੇ ਤੇ ਉਹਨਾਂ ਨੂੰ ਇਸ ਮਾਮਲੇ ਸੰਬੰਧੀ ਕੁਝ ਵੀ ਪਤਾ ਨਹੀਂ। ਦੂਜੇ ਪਾਸੇ ਇਸ ਮਾਮਲੇ 'ਚ ਸਮੂਹ ਖਾਤਾ ਧਾਰਕਾਂ ਨੇ ਪੁਲਿਸ ਨੂੰ ਇੱਕ ਸ਼ਿਕਾਇਤ ਦਿੱਤੀ ਤੇ ਪੁਲਿਸ ਇਸ ਮਾਮਲੇ 'ਚ ਫਿਲਹਾਲ ਜਾਂਚ ਕਰ ਰਹੀ ਹੈ। ਸੂਤਰਾਂ ਦੀ ਮੰਨੀਏ ਤਾਂ ਇਹ ਪੈਸਾ ਸੱਟਾ ਬਾਜ਼ਾਰ 'ਚ ਦੁਬਈ ਵਰਤਿਆ ਗਿਆ ਹੈ ਤੇ ਦੁਬਈ ਦੀ ਇੱਕ ਕੰਪਨੀ ਨਾਲ ਹੀ ਖਾਤਿਆਂ ਰਾਹੀਂ ਲੈਣ ਦੇਣ ਹੋਇਆ ਹੈ। ਇਸ ਪੂਰੇ ਮਾਮਲੇ ਸੰਬੰਧੀ ਪੁਲਿਸ ਫਿਲਹਾਲ ਜਾਂਚ ਕਰ ਰਹੀ ਹੈ।